ਚਾਹ ਲਓ ਥੋੜੀ ਜਿਹੀ।
ਕਰਕੇ ਉੱਪਰ ਆਏ ਕਾਫੀ ਥੱਲੇ, ਉਹ ਬਿਲਕੁਲ ਥੱਲੇ ਆਏ ਆ।
ਘੱਟ ਚਲੋ ਸਾਡੇ
ਅਸੀਂ ਉਧਰੋਂ ਉਧਰੋਂ ਐ ਘੁੰਮ ਕੇ ਆਏ।
ਜਾਂ ਜੇ ਚਾਹ ਪੀਣੀ ਤਾਂ ਤੁਸੀਂ ਤੇ ਘਾਟਾ ਨਹੀਂ, ਬਹੁਤ ਕਹਿੰਦੇ ਵਧੀਆ ਉੱਥੇ ਉਹ ਗੁੰਪਾ ਗੁੰਪਾ।
ਇਹਨਾਂ ਚਾਹ ਦੇ ਬਾਗਾਂ ਦੇ ਵਿਚਕਾਰ।
ਲਿਆਓ ਜੀ ਆਂਡੇ ਕਿਹ ਚ ਫੈਂਟਣੇ ਆ, ਦਿਓ।
Saver mobile, some features.
ਤੇ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ। ਹੈਲੋ। ਸਾਥੀ ਜਿਹੜੇ ਆ ਧੂਣੀ ਮਘਾ ਰਹੇ ਆ ਤੇ ਸਬਜ਼ੀ ਬਣ ਗਈ ਹੈ। ਤੜਕਾ ਤੁੜਕਾ ਸਬਜ਼ੀਆਂ ਪਾਤੀਆਂ ਵਿੱਚ ਆਪਾਂ, ਭਾਂਤ ਭਾਂਤ ਦੀਆਂ ਕਈ ਸਬਜ਼ੀਆਂ ਪਾਈਆਂ। ਤੇ ਆਹ ਹੁਸ਼ਿਆਰਪੁਰ ਤੋਂ ਲਿਆਂਦਾ ਹੋਇਆ ਜਿਹੜਾ ਪਿਓਰ ਪਨੀਰ ਆ, ਬਸ ਇਹੀ ਪਾਉਣਾ ਹੁਣ ਵਿੱਚ ਅਸੀਂ। ਤੇ ਨਾਲੇ ਅਸੀਂ ਕਹਿੰਦੇ ਧੂਣੀ ਤੇ ਲੋਕੀ ਇਹਨੂੰ ਕਹਿੰਦੇ ਬੋਨ ਫਾਇਰ। ਭਾਜੀ ਇੱਦਾਂ ਕਹਿੰਦੇ ਨੇ ਜੀ? ਹਾਂਜੀ। ਤੇ ਆਹ ਦੇਖੋ ਜੀ ਸਬਜ਼ੀ ਕਿੰਨੀ ਕਮਾਲ ਦੀ ਬਣੀ ਆ। ਧਨੀਆ ਪਾਤਾ ਹੈ। ਮਰਵਾਜੀ ਕੜਛੀ ਫੇਰਿਓ। ਹਾਂ, ਬਹੁਤ ਹੀ ਵਧੀਆ। ਦੇਖੋ ਜੀ, ਭਾਂਤ ਭਾਂਤ ਦੀਆਂ ਸਬਜ਼ੀਆਂ, ਪਨੀਰ, ਮਿਰਚਾਂ, ਧਨੀਆ, ਸਭ ਕੁਝ ਹੀ ਪਾਇਆ ਜੀ।
ਪਾਇਆ।
ਲਾਲ ਮਿਰਚ ਨਹੀਂ ਪਾਉਂਦੇ ਬਾਕੀ।
ਮੇਮਣੇ। ਆਹ ਦੇਖੋ, ਨਵੀਂ ਚੀਜ਼ ਦੇਖੀ ਮੈਂ ਪਹਿਲੀ ਵਾਰ, ਨਿਓਲੀ। ਅਸੀਂ ਕੱਲ੍ਹ ਰਾਤ ਜਿਸ ਮੌਰੀਆ ਹੋਟਲ ਰੁਕੇ ਸੀਗੇ ਜੀ, ਉਹ ਦੇਖੋ ਸਾਹਮਣੇ ਮੌਰੀਆ ਹੋਟਲ, ਔਰ ਬਿਲਕੁਲ ਉਹਦੇ ਪਿੱਛੇ ਪਹਾੜਾਂ 'ਚ ਸੂਰਜ ਨਿਕਲਿਆ। ਇਹ ਮੌਰੀਆ ਹੋਟਲ ਹੈ। ਬਹੁਤ ਹੀ ਸੋਹਣਾ ਪਿੰਡ। ਸਾਰੇ ਦੇ ਸਾਰੇ ਘਰ ਜਿਹੜੇ ਆ ਝੌਂਪੜੀ ਨੁਮਾ, ਸਲੇਟਾਂ ਵਾਲੀਆਂ ਛੱਤਾਂ। ਦੇਖੋ ਕਿੰਨੇ ਸ਼ਾਨਦਾਰ ਘਰ ਹੈਗੇ ਆ। ਉਹ ਸਾਰੇ ਟ੍ਰੈਡੀਸ਼ਨਲ ਆ, ਬੜੇ ਪੁਰਾਣੇ ਪੁਰਾਤਨ ਘਰ। ਇਹ ਦੇਖੋ ਦੇਸੀ ਗਾਵਾਂ ਦਾ ਬਛੜਾ, ਬੱਕਰੀ, ਤੇ ਕਿੰਨਾ ਖੂਬਸੂਰਤ ਸਾਹਮਣੇ ਘਰ ਹੈਗਾ ਆ। ਸਿੱਧੇ ਸੂਰਜ ਦੀਆਂ ਰਸ਼ਮਾਂ ਨੇ ਇਸ ਪਿੰਡ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾ ਦਿੱਤਾ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਵਾਹ, ਮਸਤੀ ਕਰਦਾ ਹੋਇਆ। ਤਰ੍ਹਾਂ ਦੇ ਬਹੁਤ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲ ਰਹੇ ਆ। ਦੇਖੋ, ਬਹੁਤ ਹੀ ਪੁਰਾਣਾ ਮਿੱਟੀ ਦਾ ਲਿਪਿਆ ਹੋਇਆ ਘਰ। ਹੈਲੋ। ਪਹਾੜਾਂ ਦੇ ਵਿਚਕਾਰ, ਉਹ ਵੀ ਇੱਦਾਂ ਦੀ ਇੰਟੀਰੀਅਰ ਥਾਂ ਤੇ ਇਸ ਤਰ੍ਹਾਂ ਦੀ ਪ੍ਰਾਪਰਟੀ ਹੋਣੀ ਆਪਣੇ 'ਚ ਬਹੁਤ ਵੱਡੀ ਗੱਲ ਹੈ।
ਰਾਜਾ ਅਕਬਰ ਦੇ ਜਾਂ ਟੈਂਟ ਆਪਣੇ
ਹਾਂ। ਰਾਜੇ ਮਹਾਰਾਜੇ ਜਿਹੜੇ ਉਹ ਲੜਾਈਆਂ ਤੇ ਜਾਂਦੇ ਸੀ ਨਾ, ਉਹ ਇੱਦਾਂ ਦੇ ਟੈਂਟਾਂ 'ਚ ਰਾਤ ਨੂੰ ਰੁਕਦੇ ਸੀਗੇ।
ਟੈਂਟ ਹੁੰਦੇ ਸੀ ਉਹਨਾਂ ਦੇ।
ਆਹ ਦੇਖੋ ਸਾਡੇ ਦੋ ਰਾਜੇ ਹਾਈਕ ਐਂਡ ਟਰੈਕ ਕਲੱਬ ਦੇ ਹੁਸ਼ਿਆਰਪੁਰ ਤੋਂ। ਨਿਓਲੀ ਪਿੰਡ, ਲਗਜ਼ਰੀ ਪ੍ਰਾਪਰਟੀ, ਬਹੁਤ ਹੀ ਮਿਹਨਤ ਨਾਲ, ਚਾਅ ਦੇ ਨਾਲ ਬਣਾਈ। ਕਿੰਨੀਆਂ ਰੋਡ ਦੇ ਦੋਨੇ ਪਾਸੇ ਘਾਹ ਦੇ ਮੈਦਾਨ, ਤੇ ਇਹ ਰੋਡ ਦੇਖੋ ਵਲ ਖਾਂਦਾ ਹੋਇਆ ਜਾ ਰਿਹਾ ਉੱਧਰ। ਉੱਥੋਂ ਆ ਰਿਹਾ ਪਾਣੀ, ਬਹੁਤ ਵੱਡਾ ਪੱਥਰ ਆ, ਉਹਦੇ ਥੱਲਿਓਂ ਨਿਕਲ ਰਿਹਾ। ਤੇ ਆਹ ਦੇਖੋ ਰੋਡ ਤੇ ਆ ਗਿਆ। ਪਾਣੀ ਵੀ ਬਹੁਤ ਸਾਫ਼ ਆ, ਉਹ ਉੱਪਰੋਂ ਆ ਰਿਹਾ। ਕਮਾਲ ਹੀ ਆ, ਆਹ ਦੇਖੋ, ਬਹੁਤ ਸ਼ਾਨਦਾਰ।
ਆ ਲਓ, ਜਾਤੇ ਮਜ਼ੇ ਲਓ।
ਕੁੱਪ ਜਿਹਾ ਬਣਾਇਆ ਇਹਨਾਂ ਨੇ ਘਾਹ ਦਾ, ਤੇ ਆ ਗਿਆ ਟਰੈਕ ਉੱਪਰ ਨੂੰ।
ਤੇ ਜਿਹੜਾ Khabru waterfall Trek ਆਪਾਂ ਕਰ ਰਹੇ ਨਾ ਪਹਿਲੀ ਵਾਰ, ਪਾਣੀ ਵੀ ਇੰਨਾ ਸਾਫ਼ ਕਿ ਇਹਦੇ ਮੂਹਰੇ ਮਿਨਰਲ ਵਾਟਰ RO ਵਗੈਰਾ ਵੀ ਫੇਲ ਹੈਗੇ ਆ, ਬਿਲਕੁਲ ਸਾਫ਼ ਪਾਣੀ। ਟਰੈਕ ਦੇ ਵਿਚਕਾਰ ਹੈ ਨਾ, ਤੁਸੀਂ ਪਾਣੀ ਦੀ ਕੁਆਲਿਟੀ ਦੇਖ ਸਕਦੇ ਹੋ ਜੀ, ਦੇਖਾਂ ਕਿੰਨਾ ਰਹਿੰਦਾ। ਟਰੈਕ ਕਰਦੇ ਹੋਏ ਸਾਨੂੰ ਰਾਹ 'ਚ ਇੱਕ ਹੋਰ ਪਿੰਡ ਮਿਲਿਆ ਜੀ, ਔਰ ਲੋਕਲ ਲੋਕਾਂ ਤੋਂ ਪੁੱਛਣ ਤੇ ਪਤਾ ਲੱਗਾ ਕਿ ਇਹ ਜਿਹੜਾ ਕਾਂਗੜਾ ਵੈਲੀ ਦਾ ਆਖਰੀ ਪਿੰਡ ਆ ਗੜਗੂਨ, ਔਰ ਆਪਣੇ ਆਪ 'ਚ ਬਹੁਤ ਵੱਡੀ ਜਾਣਕਾਰੀ ਹੈ ਇਹ। ਔਰ ਇਸ ਆਖਰੀ ਪਿੰਡ ਦੇ ਜਿਹੜਾ ਪਿੱਛੇ ਪਹਾੜ ਆ, ਉਹਦੇ ਦੂਜੇ ਪਾਸੇ ਕਹਿੰਦੇ ਚੰਬਾ ਆ, ਚੰਬਾ ਭਰਮੌਰ। ਸੋਚੋ, ਅਸੀਂ ਇਸ ਵੇਲੇ ਹੈਗੇ ਆ ਕਾਂਗੜਾ ਵੈਲੀ ਤੇ ਉਹਦੇ ਪਹਾੜਾਂ ਦੇ ਪਿੱਛੇ ਹੈਗੇ ਚੰਬਾ ਵੈਲੀ ਤੇ ਕਾਂਗੜੇ ਦਾ ਆਖਰੀ ਪਿੰਡ ਗੜਗੂਨ, ਬਹੁਤ ਹੀ ਖੂਬਸੂਰਤ ਪਿੰਡ, ਪ੍ਰਾਚੀਨ ਪਹਾੜੀ ਸ਼ੈਲੀ 'ਚ ਬਣੇ ਹੋਏ ਘਰ ਆ। ਇਹਨਾਂ ਪੁਰਾਣੇ ਘਰਾਂ ਦੇ ਵਿਚਕਾਰ ਟਰੈਕ ਗਿਆ ਉੱਪਰ ਨੂੰ।
ਅਸੀਂ ਨਸ਼ਾ ਖੋਲਣਾ।
ਜਿੱਦਾਂ ਜਿੱਦਾਂ ਅਸੀਂ ਅੱਗੇ ਵਧ ਰਹੇ ਹਾਂ, ਜਿਹੜੇ ਪਿੰਡ ਦੇ ਨਜ਼ਾਰੇ ਹੋਰ ਵੀ ਖੂਬਸੂਰਤ ਹੁੰਦੇ ਜਾ ਰਹੇ ਆ। ਦੇਖੋ, ਕਿਸੇ ਸਮੇਂ ਪੰਜਾਬ ਦੇ ਪੁਰਾਣੇ ਪਿੰਡਾਂ ਵਿੱਚ ਵੀ ਇਹੋ ਜਿਹੇ ਘਰ ਹੁੰਦੇ ਸੀਗੇ। ਇਹ ਗੱਦੀ ਕੁੱਤਾ ਇੱਥੇ ਦਾ। ਘਰਾਂ ਦੇ ਵਿਚਕਾਰ ਆਸ-ਪਾਸ ਜਿੱਥੇ ਵੀ ਥੋੜ੍ਹੀ ਵੀ ਜਗ੍ਹਾ ਨੂੰ ਮਿਲਦੀ ਨਾ, ਉੱਥੇ ਹੀ ਕਣਕ ਤੇ ਸਰ੍ਹੋਂ ਬੀਜੀ ਹੋਈ ਹੈ। ਇਹ ਦੇਖੋ, ਛੋਟੇ ਛੋਟੇ ਖੇਤ। Khabru waterfall Trek ਜਿਹੜਾ ਬਹੁਤ ਔਖਾ ਨਹੀਂ ਹੈ, ਲੇਕਿਨ ਹਾਂ, ਰੁਕ ਰੁਕ ਕੇ ਤੁਸੀਂ ਸਾਹ ਲੈ ਲੈ ਕੇ ਆ ਸਕਦੇ ਆ। ਬਹੁਤ ਸੋਹਣੇ ਸਟੈਪ ਬਣੇ ਹੋਏ ਆ। ਕਦੀ ਬਿਲਕੁਲ ਹਾਈਕਿੰਗ ਆ ਜਾਂਦੀ, ਸਿੱਧੀ ਚੜ੍ਹਾਈ, ਕਦੀ ਵਿੱਚ ਘਰ, ਕਦੀ ਪੁਰਾਣੇ। ਤੇ ਜਿਹੜੀ ਵੈਲੀ ਬਹੁਤ ਦੂਰ ਦੂਰ ਤੱਕ ਨਜ਼ਰ ਆ ਰਹੀ ਹੈ। ਇੱਥੋਂ ਅਸੀਂ ਘੱਟੋ ਘੱਟ ਨਹੀਂ ਤਾਂ 5 ਕਿਲੋਮੀਟਰ ਥੱਲੇ ਗੱਡੀਆਂ ਲਗਾ ਕੇ ਉੱਪਰ ਆਏ ਹਾਂ। ਪਿੰਡ ਤੋਂ ਕਾਫੀ ਅੱਗੇ ਆ ਕੇ ਇੱਕ ਬਹੁਤ ਸੰਘਣਾ ਜੰਗਲ ਸ਼ੁਰੂ ਹੋ ਗਿਆ। ਪਤਾ ਨਹੀਂ ਕਿਹੜੇ ਟਰੀ ਆ, ਬੜੇ ਸੋਹਣੇ ਆ। ਸਾਡੇ ਜਿਹੜੇ ਗਾਈਡ ਆ ਨਾਲ ਨਾਲ ਆ ਰਹੇ, ਦੋ ਗਾਈਡਾਂ ਦੇਖੋ, ਥੱਲੋਂ ਪਿੰਡ ਤੋਂ ਸਾਡੇ ਨਾਲ ਤੁਰੇ ਸੀਗੇ ਤੇ ਸਾਡੇ ਨਾਲ ਨਾਲ ਸਾਨੂੰ ਵਾਟਰਫਾਲ ਤੱਕ ਲੈ ਕੇ ਜਾਣਗੇ। ਹੁਣ ਅਸੀਂ ਥੋੜ੍ਹੀ ਰੈਸਟ ਕਰਾਂਗੇ ਇੱਥੇ ਸ਼ੈੱਡ ਤੇ ਬੈਠ ਕੇ, ਕੋਈ ਹਲਕਾ ਫੁਲਕਾ ਖਾਵਾਂਗੇ, ਫਰੂਟ ਵਗੈਰਾ, ਫਿਰ ਅੱਗੇ ਚੱਲਾਂਗੇ।
ਸਾਨੂੰ ਰਸਤਾ ਦਿਖਾਉਂਦੇ ਹੋਏ ਲੋਕਲ ਗਾਈਡ। ਬਸ ਇਸ ਪੁਲ ਤੋਂ ਬਾਅਦ ਹੀ ਜਿਹੜਾ ਖਬਰੂ ਵਾਟਰਫਾਲ ਨਜ਼ਰ ਆਏਗਾ। ਇੱਥੋਂ ਸਿਰਫ 600 ਮੀਟਰ ਦੀ ਦੂਰੀ ਤੇ ਹੈਗਾ ਆ। ਜਿਹੜਾ ਪਾਣੀ ਦੀ ਆਵਾਜ਼ ਹੈ, ਪਾਣੀ ਉੱਥੇ ਹੀ ਆ ਰਿਹਾ ਵਾਟਰਫਾਲ ਦਾ। ਇਹ ਹੈ ਜੀ ਵਾਟਰਫਾਲ ਦੀ ਆਖਰੀ ਚੜ੍ਹਾਈ ਤੇ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਉਂਦੇ ਆ ਖਬਰੂ ਵਾਟਰਫਾਲ ਦੇ। ਲਓ ਜੀ, ਆਖਿਰਕਾਰ ਅਸੀਂ ਪਹੁੰਚ ਗਏ ਮੇਨ ਡੈਸਟੀਨੇਸ਼ਨ। ਸਾਹ ਸਾਹ ਹੋਇਆ ਮੈਂ, ਬੋਲਿਆ ਨਹੀਂ ਜਾ ਰਿਹਾ ਕਿਉਂਕਿ ਹਾਈਕਿੰਗ ਉਹ ਕਰਨੀ ਪਈ। ਤੇ ਸਾਹਮਣੇ ਜੋ ਨਜ਼ਰ ਆ ਰਿਹਾ ਉਹ ਅਦਭੁਤ ਅਲੌਕਿਕ ਹੈ, Khabru waterfall. Oh my God, amazing! ਦੇਖੋ ਇਹ ਕਿੱਥੋਂ ਆ ਰਿਹਾ ਹੈ। ਮੈਂ ਹਿਮਾਚਲ ਦੇ ਵਿੱਚ ਇਸ ਤਰ੍ਹਾਂ ਦਾ ਵਾਟਰਫਾਲ ਪਹਿਲਾਂ ਕਦੀ ਨਹੀਂ ਦੇਖਿਆ ਜੋ ਇੰਨੀ ਹਾਈਟ ਤੋਂ ਡਿੱਗ ਰਿਹਾ। ਇਹ ਬਹੁਤ ਦੂਰੋਂ ਵਿਊ ਆ ਰਿਹਾ ਹੈ। ਥੋੜਾ ਹੋਰ ਆਪਾਂ ਲਾਗੇ ਜਾ ਕੇ ਦੇਖਾਂਗੇ ਇਸ ਦੀ ਜਿਹੜੀ ਆ ਅਸਲੀ ਖੂਬਸੂਰਤੀ। ਲਓ ਜੀ, ਵਾਟਰਫਾਲ ਦੇਖ ਕੇ ਸਾਡਾ ਜਿਹੜਾ 2 ਦਿਨ ਦਾ ਟੂਰ ਆ ਹਾਈਕ ਐਂਡ ਟਰੈਕ ਕਲੱਬ ਦਾ ਸਫਲ ਹੋ ਗਿਆ। ਤੇ ਹੁਣ ਅਸੀਂ ਬਿਲਕੁਲ ਵਾਟਰਫਾਲ ਦੇ ਨਜ਼ਦੀਕ ਹੇਠਾਂ ਜਾ ਕੇ ਦੇਖਾਂਗੇ। ਇੱਥੇ ਇੱਕ ਪੁਰਾਣਾ ਮੰਦਿਰ ਵੀ ਹੈਗਾ ਹੈ। ਉਹ ਬਿਲਕੁਲ ਠੰਡਾ ਇੱਥੇ ਆ ਸਾਰਾ ਆਲਾ ਦੁਆਲਾ, ਟੈਂਪਰੇਚਰ ਇੰਨਾ ਡਾਊਨ ਆ। ਇਹ ਹੁਣ ਦੇਖੋ ਹੋਰ ਨੇੜੇ ਤੋਂ ਵਾਟਰਫਾਲ ਜਿਹੜਾ ਆ ਕਿੰਨੀ ਹਾਈਟ ਤੋਂ ਆ ਰਿਹਾ ਉੱਪਰੋਂ। ਗੁਰੂ ਦੇਵਤਾ ਹਰ ਹਰ ਮਹਾਦੇਵ, ਬੰਮ ਬੰਮ ਬੋਲੇ। ਇੱਥੋਂ ਦੇ ਸਥਾਨਕ ਲੋਕ ਜਿਹੜੇ ਆ ਭਗਵਾਨ ਸ਼ਿਵ ਨੂੰ ਖਬਰੂ ਦੇਵਤਾ ਬੋਲਦੇ ਆ ਤੇ ਉਹਨਾਂ ਦੇ ਨਾਮ ਤੇ ਹੀ ਇਸ ਵਾਟਰਫਾਲ ਦਾ ਜਿਹੜਾ ਨਾਮ ਪਿਆ ਖਬਰੂ ਵਾਟਰਫਾਲ, ਜੋ ਕਿ ਮੰਦਿਰ ਦੇ ਬਿਲਕੁਲ ਸੱਜੇ ਹੱਥ ਹੈਗਾ ਆ ਤੇ ਨਾਲ ਹੀ ਬਹੁਤ ਵੱਡਾ ਪੂਲ। ਮੈਂ ਹਾਲੇ ਬਹੁਤ ਦੂਰ ਖੜਾ ਹਾਂ, ਹੋਰ ਲਾਗੇ ਜਾ ਕੇ ਦੇਖਾਂਗਾ। ਹੁਣ ਦੇਖੋ ਵਾਟਰਫਾਲ, ਮੈਂ ਬਿਲਕੁਲ ਵਾਟਰਫਾਲ ਦੇ ਮੂਹਰੇ ਖੜਾ ਆ। ਬਿਲਕੁਲ ਠੰਡੀ ਪਾਣੀ ਦੀਆਂ ਬੁਛਾਰਾਂ ਵਿੱਚ ਪੈ ਰਹੀਆਂ। ਬਹੁਤ ਵੱਡਾ ਪੂਲ ਹੈ, ਇੰਨਾ ਵੱਡਾ ਕਿ ਇੱਥੇ 100-150 ਬੰਦਾ ਆਰਾਮ ਨਾਲ ਨਹਾ ਸਕਦਾ ਇਹਦੇ ਵਿੱਚ ਵੜ ਕੇ। ਪਾਣੀ ਦਾ ਪ੍ਰੈਸ਼ਰ ਦੇਖੋ, ਆਵਾਜ਼ ਦੇਖੋ ਤੁਸੀਂ, ਕਿੰਨੀ ਜ਼ਿਆਦਾ ਹਾਈਟ ਤੋਂ ਜਿਹੜਾ ਉੱਪਰੋਂ ਆ ਰਿਹਾ ਵਾਟਰਫਾਲ, ਉਹ ਦੇਖੋ ਤੁਸੀਂ। ਸਾਥੀ ਵੀ ਪਿੱਛੇ ਪਿੱਛੇ ਪਹੁੰਚ ਗਏ ਨੇ, ਹਾਈਕ ਐਂਡ ਟਰੈਕ ਕਲੱਬ ਦੇ ਮੈਂਬਰ। ਤੇ ਮੈਨੂੰ ਇੱਕ ਬਹੁਤ ਵਧੀਆ ਲੋਕੇਸ਼ਨ ਮਿਲੀ ਆ। ਇਸ ਪੱਥਰ ਦੇ ਉੱਪਰ ਖੜਾ ਹੋ ਕੇ ਮੈਂ ਸ਼ਾਹਰੁਖ ਖਾਨ ਸਟਾਈਲ 'ਚ ਫੋਟੋ ਕਰਾਵਾਂਗਾ।
ਅਮੇਜ਼ਿੰਗ, ਅਦਭੁਤ, ਅਲੌਕਿਕ ਨਜ਼ਾਰਾ, ਬੇਹੱਦ ਖੂਬਸੂਰਤ। ਇਹਨੂੰ ਕਹਿੰਦੇ ਜੀ ਕੁਦਰਤ। ਮਨ ਕਰਦਾ ਇੱਥੋਂ ਜਾਈਏ ਨਾ, ਬਹਿ ਕੇ ਮੰਤਰ ਮੁਗਧ ਭਗਤੀ ਕਰੀਏ, ਮੈਡੀਟੇਸ਼ਨ ਕੀਤੀ ਜਾਵੇ। ਬਹੁਤ ਖੂਬਸੂਰਤ ਨਜ਼ਾਰਾ ਹੈ। ਇਹ ਵਾਟਰਫਾਲ ਦੇ ਬਿਲਕੁਲ ਸੱਜੇ ਪਾਸੇ, ਪਹਿਲਾਂ ਉਹ ਸਾਹਮਣੇ ਖੜਾ ਸੀ, ਪੂਰਾ ਘੁੰਮ ਕੇ ਨਾ ਪੱਥਰਾਂ ਦੇ ਉੱਪਰ ਹੀ ਜਗ੍ਹਾ ਹੈਗੀ ਆਉਣ ਲਈ। ਬਿਲਕੁਲ ਵਾਟਰਫਾਲ ਦੇ ਨਾਲ ਆ ਗਿਆ ਮੇਰੇ ਕੋਲ ਇਸ ਵੇਲੇ। ਸਾਹਮਣੇ ਖਬਰੂ ਦੇਵਤਾ ਭੋਲੇ ਸ਼ੰਕਰ ਦਾ ਮੰਦਿਰ, ਔਰ ਇਹ ਦੇਖੋ ਸਾਈਡ ਤੋਂ ਵਾਟਰਫਾਲ ਦਾ ਨਜ਼ਾਰਾ ਹੋਰ ਵੀ ਵੱਖਰਾ ਹੈ।
ਪਿੰਡ ਫੋਨ ਕਰਦੇ ਬਈ।
हाँ जी।
ਜੋ ਨੋਨ ਹੈਗਾ ਉਹਨਾਂ ਨੂੰ ਫੋਨ ਕਰ ਦੇ।
यहाँ पे नेटवर्क नहीं है सर।
ਨੈਟਵਰਕ ਨਹੀਂ ਹੈ।
ਉਹ ਪਿੰਡ ਸਾਨੂੰ ਦੱਸ ਦੇ ਘਰ 50 ਦੀ ਬਜਾਏ 100 ਨੂੰ ਪੀਣਾ।
ਅੱਛੇ ਨਾ।
ਅੱਛਾ, ਮੰਦਰ ਕਰਕੇ, ਮੰਦਰ ਹੈ ਨਾ, ਮੰਦਰ ਦਾ ਸਮਾਨ ਉਹ ਮੰਦਰ ਹੋ ਗਿਆ।
ਖਬਰੂ ਟਰੈਕ ਤੋਂ ਵਾਪਸੀ ਕਰਦੇ ਹੋਏ ਤੇ ਬਹੁਤ ਖੂਬਸੂਰਤ ਨਜ਼ਾਰੇ। ਟਰੈਕ ਦੇਖੋ ਬਿਲਕੁਲ ਥੱਲੇ ਗਿਆ, ਆਪਾਂ ਇੱਦਾਂ ਜਾਣਾ ਘੁੰਮ ਕੇ। ਤੇ ਕਿੰਨੇ ਸੋਹਣੇ ਸੋਹਣੇ ਘਰ ਦ੍ਰਿਸ਼ ਨਜ਼ਰ ਆ ਰਹੇ ਆ। ਅਗਰ ਇਸ ਪਿੰਡ ਦੇ ਵਿੱਚ ਹੋਮ ਸਟੇ ਮਿਲ ਜਾਏ ਰਹਿਣ ਲਈ ਤੇ ਵਾਧੂ ਨਜ਼ਾਰੇ ਆ ਜੀ।
यहाँ से है रास्ता। नहीं, इधर नहीं, इधर।
ਬਹੁਤ ਹੀ ਪਿਆਰੀ ਬੱਚੀ, ਉੱਪਰੋਂ ਪਾਣੀ ਆ ਰਿਹਾ ਪਹਾੜਾਂ ਤੋਂ ਭਰਦੀ ਹੋਈ।
ਹੈਲੋ। ਦੇਖੋ ਜੀ, ਇੰਨਾ ਸਾਫ਼ ਪਾਣੀ ਨਾ ਸਿਰਫ ਪਹਾੜਾਂ ਵਿੱਚ ਹੀ ਮਿਲ ਸਕਦਾ। ਬਰਫਾਂ ਪਿਘਲ ਕੇ ਉੱਪਰ ਆ ਰਹੀਆਂ, ਸ਼ੀਸ਼ੇ ਨਾਲੋਂ ਵੀ ਜ਼ਿਆਦਾ ਸਾਫ਼ ਪਾਣੀ।
मिल जाएगा, मिल जाएगा।
ਉਹ ਦੇਖੋ ਜੀ, ਲਾਲ ਪਹਾੜੀ ਵਿੱਚ ਪੀਲੀ ਮਿੱਟੀ ਵੀ ਆ। ਮੰਡੀ ਤੋਂ ਪਠਾਨਕੋਟ ਨੈਸ਼ਨਲ ਹਾਈਵੇ, ਬਹੁਤ ਹੀ ਸ਼ਾਨਦਾਰ ਰੋਡ ਬਣਿਆ। ਲੱਗ ਹੀ ਨਹੀਂ ਰਿਹਾ ਕਿ ਅਸੀਂ ਪਹਾੜਾਂ ਦੇ ਵਿੱਚ ਘੁੰਮ ਰਹੇ ਹਾਂ। ਇੱਦਾਂ ਦੇ ਰੋਡ ਤਾਂ ਸ਼ਾਇਦ ਮੈਦਾਨਾਂ ਦੇ ਵਿੱਚ ਵੀ ਨਹੀਂ ਹੁੰਦੇ। ਬਹੁਤ ਹੀ ਖੂਬਸੂਰਤ ਟਨਲ, ਲਗਾਤਾਰ ਜਿਹੜੀਆਂ ਆ ਸੁਰੰਗਾਂ ਆ ਰਹੀਆਂ ਇਸ ਰੋਡ ਤੇ। ਕੀਰਤਪੁਰ ਤੋਂ ਮਨਾਲੀ ਜਾਂਦੇ ਹੋਏ ਵੀ ਇਸੇ ਤਰ੍ਹਾਂ ਰੋਡ ਦੇ ਟਨਲ ਬਣੀਆਂ ਹੈਗੀਆਂ, ਜੰਮੂ ਕਸ਼ਮੀਰ ਜਾਂਦੇ ਹੋਏ ਵੀ। ਔਰ ਦਿਖ ਰਿਹਾ ਕਿ ਦੇਸ਼ ਤਰੱਕੀ ਕਰ ਰਿਹਾ ਹੈ।
मंजिल है, तुम तो कभी से घबरा गए, मेरा क्या होगा?
Wow, so beautiful. Sambar ਹਿਰਨ ਦੀ ਪ੍ਰਜਾਤੀ ਜੋ ਕਿ ਸ਼ਿਵਾਲਿਕ ਏਰੀਆ ਵਿੱਚ ਆਮ ਪਾਈ ਜਾਂਦੀ ਹੈ। ਕਿਆ ਬਾਤ ਹੈ, ਬਹੁਤ ਹੀ ਸ਼ਾਨਦਾਰ ਐਨੀਮਲ।